ਬੁਰੀ ਨਜ਼ਰ ਵਾਲੇ, ਤੇਰਾ ਮੂੰਹ ਕਾਲਾ, ਮੂੰਹ ਕਾਲਾ, ਮੂੰਹ ਕਾਲਾ।
ਇਸ ਵੀਡੀਓ ਵਿੱਚ ਪੰਜਾਬੀ Unicode ਲਿਖਣ ਸੰਬੰਧੀ ਆਉਂਦੀਆਂ ਮੁਸ਼ਕਲਾਂ ਬਾਰੇ ਗੱਲ ਕੀਤੀ ਜਾਵੇਗੀ। ਉਸ ਤੋਂ ਪਹਿਲਾਂ ਮੈਂ ਇਹ ਦੱਸ ਦੇਣਾ ਚਾਹੁੰਦਾ ਹਾਂ, ਮੇਰੇ ਵੱਲੋਂ ਜਿੰਨੀ ਵੀ ਪੰਜਾਬੀ Unicode ਸੰਬੰਧੀ ਜਾਣਕਾਰੀ ਇਕੱਠੀ ਕੀਤੀ ਗਈ ਹੈ, ਉਹ ਸਿਰਫ ਪੰਗੇ ਅਤੇ ਪ੍ਰਯੋਗਾਂ ਦਾ ਹੀ ਨਤੀਜਾ ਹੈ। ਸੋ ਇਹ ਜ਼ਰੂਰੀ ਨਹੀਂ ਕਿ ਮੇਰੇ ਵੱਲੋਂ ਦਿੱਤੀ ਗਈ ਤੁਹਾਨੂੰ ਜਾਣਕਾਰੀ 100% ਸਹੀ ਹੋਵੇ ਅਤੇ ਇੱਥੇ ਇਹ ਵੀ ਜ਼ਿਕਰਯੋਗ ਹੈ, ਇਹ ਵੀ ਜ਼ਰੂਰੀ ਨਹੀਂ ਕਿ ਜੋ ਮੁਸ਼ਕਲਾਂ ਮੇਰੇ ਕੰਪਿਊਟਰ ਤੇ ਆ ਰਹੀਆਂ ਹਨ ਪੰਜਾਬੀ Unicode ਸੰਬੰਧੀ, ਤੁਹਾਡੇ ਵੀ ਉਹੀ ਆ ਰਹੀਆਂ ਹੋਣ। ਇਹ ਵੱਖ-ਵੱਖ ਤਰ੍ਹਾਂ ਦੇ ਕੰਪਿਊਟਰਾਂ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਭਾਸ਼ਾਵਾਂ ਵਿੱਚ ਭਰੇ ਹੋਏ ਪ੍ਰੋਗਰਾਮਾਂ ਤੇ ਪੰਜਾਬੀ Unicode Install ਕਰਨ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦਾ ਅਸਰ ਦਿਖਾ ਸਕਦੀ ਹੈ। ਇੱਕ ਪੰਜਾਬੀ Unicode ਸੰਬੰਧੀ ਮੁਸ਼ਕਲ ਜੋ ਦੇਖਣ ਵਿੱਚ ਆਈ ਹੈ, ਉਹ ਹੈ ਪੈਰ ਬਿੰਦੀ ਦਾ ਪੰਗਾ। ਜਦ ਵੀ ਕਿਸੇ ਅੱਖਰ ਵਿੱਚ ਪੈਰ ਬਿੰਦੀ ਆਉਂਦੀ ਹੈ ਤਾਂ ਜੇ ਉਸੇ ਅੱਖਰ ਵਿੱਚ ਕੋਈ ਹੋਰ ਲਗਾ ਮਾਤਰਾ, ਜਿਵੇਂ ਲਾਮ ਜਾਂ ਬਿਹਾਰੀ ਜਾਂ ਔਂਕੜ ਆਉਂਦੀ ਹੈ, ਤਾਂ ਉਹ ਪੈਰ ਬਿੰਦੀ ਉੱਡ ਜਾਂਦੀ ਹੈ, ਸਿਰਫ ਟਿੱਪੀ ਨਾਲ ਹੀ ਰਹਿੰਦੀ ਹੈ। ਆਓ ਲਿਖ ਕੇ ਦੇਖੀਏ। ਵਾਵਾ, ਲਾਮ, ਲੱਲਾ, ਪੈਰ ਬਿੰਦੀ। ਹੁਣ ਜਿਵੇਂ ਹੀ ਇਸ ਤੇ ਲਾਮ ਪਾਵਾਂਗੇ ਤਾਂ ਬਿੰਦੀ ਉੱਡ ਜਾਵੇਗੀ। ਸੋ ਇਸੇ ਹੀ ਤਰ੍ਹਾਂ ਸ਼ੀਸ਼ਾ ਅੱਖਰ ਪਾ ਕੇ ਦੇਖਦੇ ਹਾਂ। ਹੁਣ ਜਿਵੇਂ ਹੀ ਬਿਹਾਰੀ ਪਾਵਾਂਗੇ ਤਾਂ ਬਿੰਦੀ ਉੱਡ ਜਾਵੇਗੀ। ਫਿਰ ਬਿੰਦੀ, ਕੰਨਾ ਪਾਉਣ ਨਾਲ ਬਿੰਦੀ ਉੱਡ ਜਾਵੇਗੀ। ਇਸੇ ਹੀ ਤਰ੍ਹਾਂ ਸ਼ੁੱਕਰ ਪਾ ਕੇ ਦੇਖਦੇ ਹਾਂ। ਸ਼ੁੱਕਰਵਾਰ, ਔਂਕੜ ਪਾਉਣ ਨਾਲ ਬਿੰਦੀ ਉੱਡ ਜਾਂਦੀ ਹੈ। ਜਿਵੇਂ ਕਿ ਪਹਿਲਾਂ ਦੱਸਿਆ ਕਿ ਟਿੱਪੀ ਨਾਲ ਬਿੰਦੀ ਨਹੀਂ ਉੱਡਦੀ। ਜੱਜਾ, ਜੱਜਾ, ਬਿੰਦੀ, ਨੋਟ ਕੀਤਾ ਗਿਆ ਹੈ ਕਿ ਇਹ ਪੈਰ ਬਿੰਦੀ ਦਾ ਪੰਗਾ ਸਿਰਫ ਆਫਿਸ 2007 ਦੇ ਵਿੱਚ ਹੀ ਆਉਂਦਾ ਹੈ, ਭਾਵ ਆਫਿਸ ਦੇ ਸਾਰੇ ਪ੍ਰੋਗਰਾਮ ਜਿਵੇਂ ਐਕਸਲ, ਵਿਨਵਰਡ ਜਾਂ ਹੋਰ ਜਿਹੜੇ ਆਊਟਲੁੱਕ ਵਗੈਰਾ, ਉਹਨਾਂ ਵਿੱਚ ਹੀ ਇਹ ਪੈਰ ਬਿੰਦੀ ਦਾ ਪੰਗਾ ਹੈ। ਆਫਿਸ XP ਦੇ ਵਿੱਚ ਇਹ ਮੁਸ਼ਕਿਲ ਨਹੀਂ ਦਿਖਾਈ ਦਿੰਦੀ। ਆਫਿਸ XP ਦੇ ਕਿਸੇ ਵੀ ਪ੍ਰੋਗਰਾਮ 'ਚ ਇਹ ਪੈਰ ਬਿੰਦੀ ਪੰਗਾ ਨਹੀਂ ਆਉਂਦਾ, ਉਹ ਚਾਹੇ ਉਹ ਵਿਨਵਰਡ ਹੋਵੇ ਜਾਂ ਆਊਟਲੁੱਕ ਜਾਂ ਐਕਸਲ ਜਾਂ ਹੋਰ ਕੋਈ, ਤੁਸੀਂ ਆਸਾਨੀ ਨਾਲ ਲਿਖ ਸਕਦੇ ਹੋ। ਸੋ ਇਸ ਦਾ ਹੱਲ ਇਹੀ ਹੈ ਕਿ ਜਾਂ ਤਾਂ ਤੁਸੀਂ ਆਫਿਸ XP Install ਕਰੋ ਜਾਂ ਵਿੰਡੋਜ਼ ਦੇ ਲਿਖਣ ਵਾਲੇ ਪ੍ਰੋਗਰਾਮਾਂ ਦੀ ਵਰਤੋਂ ਕਰੋ। ਇਹ ਪ੍ਰੋਬਲਮ ਸਿਰਫ ਆਫਿਸ ਦੇ 2007 ਵਿੱਚ ਹੀ ਆਉਂਦੀ ਹੈ, ਵਿੰਡੋਜ਼ ਦੇ ਵਰਡਪੈਡ ਜਾਂ ਐਡੀਟਰ ਪ੍ਰੋਗਰਾਮ ਦੇ ਵਿੱਚ ਨਹੀਂ ਹੈ। ਤੁਸੀਂ ਵਿੰਡੋਜ਼ ਤੇ ਇਸ ਵਰਡਪੈਡ ਜਾਂ ਐਡੀਟਰ ਪ੍ਰੋਗਰਾਮ ਦੀ ਵਰਤੋਂ ਕਰ ਸਕਦੇ ਹੋ, ਉਸ ਵਿੱਚ ਇਹ ਪੈਰ ਬਿੰਦੀ ਦਾ ਪੰਗਾ ਨਹੀਂ ਹੈ। ਇਸ ਤਰ੍ਹਾਂ ਵੀ ਹੋ ਸਕਦਾ ਹੈ ਜੇਕਰ ਤੁਸੀਂ ਜ਼ਿਆਦਾ ਪ੍ਰੋਗਰਾਮ ਖੋਲ੍ਹੇ ਹਨ ਤਾਂ ਇਹ ਸਵੈ ਚਾਲਕ ਫੰਕਸ਼ਨ ਦੁਆਰਾ ਤੁਹਾਡੀ ਭਾਸ਼ਾ ਚੋਣ ਵਾਲਾ ਇਹ ਬਟਨ ਦਿਖਾਈ ਨਾ ਦੇਵੇ, ਅਦਿੱਖ ਹੋ ਜਾਵੇ। ਫਿਰ ਹੋ ਸਕਦਾ ਹੈ ਕਿ ਤੁਹਾਨੂੰ Punjabi ਚੋਣ ਵਿੱਚ ਮੁਸ਼ਕਿਲ ਆਵੇ। ਜਿਵੇਂ ਹੁਣ ਤੁਸੀਂ Punjabi ਚੋਣ ਨਹੀਂ ਕਰ, ਜਿਵੇਂ ਹੀ ਤੁਸੀਂ Punjabi ਚੋਣ ਕਰਦੇ ਹੋ, ਉਹ ਖਿਸਕ ਜਾਂਦਾ ਸੱਜੇ ਪਾਸੇ। ਹੁਣ Punjabi ਦੀ ਚੋਣ ਕਰਨਾ ਜਿਵੇਂ ਦੇਖ ਰਹੇ ਹੋ ਕਿ ਮੁਸ਼ਕਿਲ ਪੈਦਾ ਹੋ ਰਹੀ ਹੈ। ਇਸ ਦਾ ਹੱਲ ਇਹ ਹੈ ਕਿ ਤੁਸੀਂ ਇਸ ਨੂੰ ਉੱਪਰ ਟਿਕਾ ਲਓ, ਹੇਠਾਂ ਤੋਂ ਉੱਪਰ ਟਿਕਾ ਕੇ ਤੁਸੀਂ ਆਸਾਨੀ ਨਾਲ ਫਿਰ Punjabi ਦੀ ਚੋਣ ਕਰ ਸਕਦੇ ਹੋ, ਲਿਖ ਸਕਦੇ ਹੋ। ਇੱਕ ਹੋਰ ਜੋ ਮੁਸ਼ਕਿਲ ਆ ਰਹੀ ਹੈ Punjabi Unicode ਵਿੱਚ, ਉਹ ਇਹ ਹੈ ਕਿ Yahoo ਵਿੱਚ ਤੁਸੀਂ Punjabi 'ਚ ਚੈਟਿੰਗ ਕਰ ਸਕਦੇ ਹੋ, ਪਰ ਜਦੋਂ ਤੁਸੀਂ ਡੰਡੀ ਪਾਉਂਦੇ ਹੋ ਤਾਂ ਸਾਰੇ ਅੱਖਰ ਸ਼ਬਦ ਡੱਬੀਆਂ ਵਿੱਚ ਬਦਲ ਜਾਂਦੇ ਹਨ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਪ੍ਰਕਾਸ਼ਿਤ ਹੋਣ ਵਾਲੀ ਜਗ੍ਹਾ ਤੇ ਫਿਰ Punjabi ਵਿੱਚ ਸ਼ਬਦ ਦਿਸ ਰਹੇ ਹਨ, ਪਰ ਭੇਜਣ ਤੋਂ ਪਹਿਲਾਂ ਇਹ ਸ਼ਬਦ ਡੱਬੀਆਂ ਦੇ ਰੂਪ ਵਿੱਚ ਦਿਸ ਰਹੇ ਸਨ। ਹੁਣ ਜਦੋਂ ਦੁਬਾਰਾ ਤੁਸੀਂ ਲਿਖੋਗੇ ਤਾਂ ਇਹ ਡੱਬੀਆਂ ਹੀ ਤੁਹਾਨੂੰ ਨਜ਼ਰ ਆਉਣਗੀਆਂ। ਹੁਣ ਇੱਥੇ ਤੁਹਾਨੂੰ ਪਤਾ ਨਹੀਂ ਲੱਗ ਸਕੇਗਾ ਕਿ ਅੱਖਰਾਂ ਦਾ ਮੇਲ ਸਹੀ ਹੋ ਰਿਹਾ ਹੈ ਜਾਂ ਗਲਤ ਹੋ ਰਿਹਾ ਹੈ। ਭੇਜਣ ਤੋਂ ਬਾਅਦ ਫਿਰ ਉਹ Punjabi ਦੇ ਅੱਖਰਾਂ ਵਿੱਚ ਦਿਖਾਈ ਦੇ ਰਹੇ ਹਨ। Yahoo ਵਿੱਚ ਚੈਟਿੰਗ ਦੌਰਾਨ ਇਹ ਵੀ ਹੋ ਸਕਦਾ ਹੈ ਕਿ ਜੇਕਰ ਤੁਸੀਂ ਕਾਹਲੀ ਨਾਲ ਡੱਚ ਤੋਂ Punjabi ਬਦਲਣ ਦੀ ਕੋਸ਼ਿਸ਼ ਕਰੋ ਜਾਂ ਇੰਗਲਿਸ਼ ਤੋਂ Punjabi ਬਦਲਣ ਦੀ ਕੋਸ਼ਿਸ਼ ਕਰੋ ਤਾਂ Yahoo ਬੰਦ ਹੋ ਜਾਵੇ। ਇਹ ਵੀ ਸਮੱਸਿਆ ਦੇਖਣ ਵਿੱਚ ਆਈ ਹੈ। ਸੋ ਇਸ ਕਰਕੇ Yahoo ਪੰਗਿਆਂ ਦਾ ਘਰ ਹੈ ਕਿਹਾ ਜਾ ਸਕਦਾ ਹੈ।
ਮੇਰਾ ਪਸੰਦੀਦਾ ਚੈਟਿੰਗ ਪ੍ਰੋਗਰਾਮ ਮੈਸੇਂਜਰ ਹੈ, ਕਿਉਂਕਿ ਇਹ ਸਰਬ ਪੱਖੋਂ ਸੰਤੁਸ਼ਟੀਜਨਕ ਹੈ। ਇੱਥੇ ਡੰਡੀ ਪਾਉਣ ਤੇ ਸ਼ਬਦ ਡੱਬੀਆਂ ਦੇ ਰੂਪ ਵਿੱਚ ਨਹੀਂ ਬਦਲਦੇ, ਤੁਸੀਂ ਆਸਾਨੀ ਨਾਲ ਲਿਖ ਸਕਦੇ ਹੋ। ਇਸ ਤੋਂ ਇਲਾਵਾ ਇਹ 'ਚ ਇੱਕ ਹੋਰ ਫੰਕਸ਼ਨ ਹੈ ਜੋ ਬਹੁਤ ਵਧੀਆ ਹੈ, ਤੁਸੀਂ ਦੋ ਲਾਈਨਾਂ ਵਿੱਚ ਵੀ ਲਿਖ ਸਕਦੇ ਹੋ। ਇਹ ਡੰਡੀ ਪੰਗਾ ਜੀ ਟਾਕ ਵਿੱਚ ਦੇਖਿਆ ਜਾ ਸਕਦਾ ਹੈ, ਜਿਵੇਂ ਕਿ ਆਪਾਂ ਡੰਡੀ ਪਾਈ ਤਾਂ ਸਾਰੇ ਡੱਬੀਆਂ ਵਿੱਚ ਬਦਲ ਗਏ। ਹੁਣ ਇਸ ਦਾ ਹੱਲ ਇਹੀ ਹੈ ਕਿ ਤੁਹਾਨੂੰ ਤਾਕੀ ਬੰਦ ਕਰਨੀ ਪਵੇਗੀ, ਫਿਰ ਦੁਬਾਰਾ ਖੋਲ੍ਹ ਕੇ ਤੁਸੀਂ ਦੁਬਾਰਾ ਲਿਖ ਸਕਦੇ ਹੋ। ਸੋ ਤਾਕੀ ਨੂੰ ਬੰਦ ਕਰਕੇ ਦੁਬਾਰਾ ਖੋਲ੍ਹਣਾ ਹੀ ਇਸ ਦਾ ਹੱਲ ਹੈ। ਇੱਕ ਹੋਰ ਜੋ ਮੁਸ਼ਕਿਲ ਦੇਖਣ 'ਚ ਆਈ ਹੈ, ਇੰਟਰਨੈਟ ਦੀਆਂ ਮੁਫਤ ਸੁਵਿਧਾਵਾਂ ਦੇ ਵਿੱਚ ਦੁਲਾਵਾਂ ਤੇ ਦੁਲੈਂਕੜ ਪੂਰੇ ਦਿਖਾਈ ਨਹੀਂ ਦਿੰਦੇ। ਜਦੋਂ ਤੁਸੀਂ ਆਮ ਤੌਰ ਤੇ ਜੋ ਤੁਹਾਡੇ ਦਿਮਾਗ 'ਚ ਚੱਲਿਆ ਉਹ ਲਿਖਦੇ ਹੋ ਤਾਂ ਉੱਥੇ ਤਾਂ ਸਭ ਕੁਝ ਠੀਕ ਠਾਕ ਦਿਸਦਾ ਹੈ, ਜਿਵੇਂ ਇੱਥੇ ਦੁਲੈਂਕੜ ਹੈ ਦੀਆਂ ਦੁਲਾਵਾਂ ਸਭ ਕੁਝ ਠੀਕ ਠਾਕ ਦਿਖਾਈ ਦੇ ਰਿਹਾ, ਪਰ ਜਦੋਂ ਕਿਸੇ ਤੁਸੀਂ ਕਮੈਂਟ ਲਿਖਦੇ ਹੋ ਉੱਥੇ ਦੁਲਾਵਾਂ ਨਹੀਂ ਦਿਖਾਈ ਦਿੰਦੀਆਂ, ਸਿਰਫ ਇੱਕ ਲਾਮ ਦਿਖਾਈ ਦਿੰਦੀ ਹੈ ਅਤੇ ਦੁਲੈਂਕੜ ਵੀ ਨਹੀਂ ਦਿਖਾਈ ਦੇ ਰਿਹਾ। ਇਹ ਮੁਸ਼ਕਲ ਤੁਹਾਨੂੰ ਵਿੰਡੋਜ਼ ਪ੍ਰੋਗਰਾਮਾਂ ਦੇ ਵਿੱਚ ਵੀ ਦੇਖਣ ਨੂੰ ਮਿਲੇਗੀ। ਜਦੋਂ ਤੁਸੀਂ ਕਿਸੇ ਫਾਈਲ ਦਾ ਨਾਮ ਰੱਖੋਗੇ ਤਦ ਵੀ ਇਹ ਦੁਲਾਵਾਂ ਅਤੇ ਦੁਲੈਂਕੜ ਦਿਖਾਈ ਨਹੀਂ ਦੇਣਗੀਆਂ। ਫਿਲਹਾਲ ਇਸ ਦਾ ਕੋਈ ਹੱਲ ਨਜ਼ਰ ਨਹੀਂ ਆਇਆ, ਸ਼ਾਇਦ ਇਹ Raavi Font ਦਾ ਹੀ ਪੰਗਾ ਹੈ। ਵੀਡੀਓ ਦੇਖ ਕੇ ਮੇਰਾ ਧੰਨਵਾਦ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ Jatt ਹੋਣ ਦੇ ਨਾਤੇ ਇਹ ਮੇਰਾ ਫਰਜ਼ ਬਣਦਾ ਸੀ। Jatt ਜਦੋਂ ਵੀ ਆਪਣੀ ਮਿਹਨਤ ਤੇ ਪੜ੍ਹਾਈ ਪੱਲਿਓਂ ਪੈਸੇ ਖਰਚ ਕੇ ਆਪਣੇ ਪੈਰਾਂ ਤੇ ਖੜਾ ਹੋਇਆ ਹੈ ਤਾਂ ਉਸਨੇ ਆਪਣੇ ਭਾਈਚਾਰੇ ਨੂੰ ਪਿੱਛੇ ਰੱਖ ਕੇ ਪੰਜਾਬ, ਪੰਜਾਬੀਅਤ ਅਤੇ Punjabi ਦੀ ਗੱਲ ਕੀਤੀ ਹੈ, ਨਾ ਕਿ ਵੱਖਰੇ ਗ੍ਰੰਥ ਜਾਂ ਵੱਖਰੇ ਪੰਥ ਜਾਂ ਸੰਘਰਸ਼ ਕਰੋ ਦਾ ਨਾਅਰਾ ਲਾਇਆ ਹੈ। ਇਸ ਲਈ ਸਤਿ ਸ੍ਰੀ ਅਕਾਲ।
ਮੈਂ ਉਸ ਮੁੰਡੇ ਨੂੰ ਖਤਮ ਕਰ ਦਿਆਂਗਾ ਤਾਂ ਕਿ ਬਾਹਰ ਦੇ ਲੋਕਾਂ ਨੂੰ ਪਤਾ ਤੇ ਲੱਗੇ ਕਿ ਪੰਜਾਬ ਦੀ ਧਰਤੀ ਤੇ Jatt ਦੀ ਇੱਜ਼ਤ ਨਾਲ ਖੇਡਣ ਦਾ ਹਸ਼ਰ ਕੀ ਹੁੰਦਾ ਹੈ। Jatt ਦੀ ਪੈਲੀ ਵਿੱਚ ਕੋਈ ਪੈਰ ਪਾ ਦੇ ਨਾ, Jatt ਗਲਾ ਵੱਢ ਦਿੰਦਾ ਹੈ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।